ਉਹ ਵੀ ਮਿੱਤਰੋ ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਆਵਾਂ ਆਏ ਹਾਂ ਆਪਾਂ। ਗੱਲ ਕਰਾਂਗੇ ਅੱਜ ਇੱਕ ਆਪਾਂ ਪਿੰਡ ਵਾਰ ਨਰੋਲ ਟੂਰਨਾਮੈਂਟ ਦੀ। ਬਹੁਤ ਸਿਰਾ ਟੂਰਨਾਮੈਂਟ ਹੋਇਆ ਨਰੋਲ ਤੇ ਇਹ ਵੀ ਬਹੁਤ ਜ਼ਰੂਰੀ ਹੈ। ਤੇ ਗੱਲ ਕਰਨ ਲੱਗੇ ਆਪਾਂ ਪਿੰਡ ਗਾਲਬ, ਡਿਸਟ੍ਰਿਕਟ ਜਗਰਾਉਂ ਦੇ ਵਿੱਚ ਜਿਹੜਾ ਬਹੁਤ ਤਕੜਾ ਟੂਰਨਾਮੈਂਟ ਹੋਇਆ ਸੀਗਾ ਗਾਲਬ ਕਲਾਂ ਦੀ ਧਰਤੀ 'ਤੇ, ਜਿੱਥੇ ਫਾਈਨਲ ਮੈਚ ਹੋਇਆ ਸੀਗਾ ਮਈਆਂ ਵਾਲਾ ਤੇ ਉੱਗੋਕੇ। ਬਹੁਤ ਘੈਂਟ ਫਸਵਾਂ ਮੈਚ ਹੋਇਆ, ਜਿਹਦੇ 'ਚ ਸਾਢੇ ਦਸ ਨੰਬਰ ਰਹੇ ਉੱਗੋਕਿਆਂ ਦੇ ਅਤੇ ਤੇਰ੍ਹਾਂ ਨੰਬਰ ਰਹੇ ਮਈਆਂ ਵਾਲੇ ਦੇ। ਅਤੇ ਬੈਸਟ ਜਿਹੜਾ ਰੇਡਰ ਰਿਹਾ ਇੱਥੇ ਮੁੰਡਾ ਉਹ ਰਿਹਾ ਮੋਟਾ ਉੱਗੋਕੇ ਵਾਲਾ, ਦਸ ਰੇਡਾਂ ਪਾਈਆਂ, ਛੇ ਨੰਬਰ ਸੀ ਮੁੰਡੇ ਦੇ, ਬੈਸਟ ਦੇ ਲਈ ਗਿਆਰਾਂ ਹਜ਼ਾਰ ਸੀ। ਅਤੇ ਬੈਸਟ ਜਾਫੀ ਰਿਹਾ ਚਿਰਾਗਦੀਨ ਮਈਆਂ ਵਾਲੇ ਵਾਲਾ ਮੁੰਡਾ, ਕਹਿੰਦੇ ਸਿਰਾ ਲਾ ਗਿਆ, ਕਹਿੰਦੇ ਛੇ ਜੱਫੇ ਲਾ ਗਿਆ ਚਿਰਾਗਦੀਨ ਮਈਆਂ ਵਾਲੇ ਵਾਲਾ ਇਸ ਮੈਚ ਦੇ ਵਿੱਚ। ਪਹਿਲਾ ਇਨਾਮ ਇਕਵੰਜਾ ਹਜ਼ਾਰ ਸੀ, ਦੂਜਾ ਇਨਾਮ ਇਕਤਾਲੀ ਹਜ਼ਾਰ ਸੀ, ਬੈਸਟਾਂ ਦੇ ਲਈ ਗਿਆਰਾਂ ਗਿਆਰਾਂ ਹਜ਼ਾਰ ਸੀਗਾ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਬੱਡੀ ਦੀ ਹੋਰ ਅਪਡੇਟ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਧੰਨਵਾਦ, thank you.